ਪ੍ਰਭੂ ਕਰਕੇ ਕੋਈ ਮੰਦਰ ਦੇਚ ਨਹੀਂ ਜਾਂਦਾ ਆਪਣੀ ਕਾਮਨਾ ਕਰਕੇ ਮੰਦਰ ਦੇ ਜਾਂਦਾ। ਖੁਦਾ ਕਰਕੇ ਕੋਈ ਇਬਾਦਤ ਨਹੀਂ ਕਰਦਾ ਆਪਣੀਆਂ ਇੱਛਾਵਾਂ ਕਰਕੇ ਕਰਦਾ। ਕਦੀ ਕਦੀ ਰਾਮ ਦੇ ਸੰਬੰਧ ਵਿੱਚ ਮੈਨੂੰ ਅਜਮੇਰ ਜਾਣਾ ਆਉਂਦਾ ਹੈ। ਕਿ ਸ਼ਾਇਦ ਆਪ ਨੂੰ ਪਤਾ ਹੋਵੇ ਅਜਮੇਰ ਦੇ ਵਿੱਚ ਬਾਬੇ ਫਰੀਦ ਦਾ ਚਿਲਾ ਵੀ ਹੈ। ਖਾਜਾ ਮੈਦਨ ਚਿਸ਼ਤੀ ਦੀ ਬਹੁਤ ਵੱਡੀ ਦਰਗਾਹ ਵੀ ਹੈ। थोड़ी दूर है गुरुद्वारे तो चले देखन, ते दे, दा रौनक मेला देख तो इबादत देबादत ढंग सारे कट्ठे हुए खड़े सन असि भी खड़े हो के देख रहे तीन चार मुसलमान कहने मांगो आप भी कुछ मांगो मांगो मैं कहा हम मांगने के लिए नहीं आए हम मांगने के लिए नहीं आए दीदार के लिए आए हैं मांगने नहीं आए ਤੋ ਯਹਾਂ ਆ ਕੇ ਕੀ ਕਰਨਾ ਹੈ ਯਹਾਂ ਆ ਕੇ ਕੀ ਕਰਨਾ ਹੈ ਮਤਲਬ ਸਾਰੇ ਮਨੁੱਖ ਮੰਦਰ ਮਸਜਿਦ ਗੁਰਦੁਆਰੇ ਕਾਮਨਾਵਾਂ ਕਰਕੇ ਜਾਂਦੇ ਬਾਰ ਬਾਰ ਮੈਨੂੰ ਕਹੇ ਆਪ ਵੀ ਮੰਗਿਏ ਕੁਝ ਆਪ ਵੀ ਮੰਗਿਏ ਯਾਦ ਹੋ ਗਈ ਮਨੁੱਖ ਕਾਮਨਾਵਾਂ ਕਰਕੇ ਮੰਦਰ ਮਸਜਿਦ ਗੁਰਦੁਆਰੇ ਜਾਂਦਾ ਆਪਣੀਆਂ ਕਾਮਨਾਵਾਂ ਕਰਕੇ ਖੰਡ ਪਾਠ ਰਖਾਂਦਾ ਹੈ ਖੰਡ ਪਾਠ ਗੁਰੂ ਕਰਕੇ ਨਹੀਂ ਰਖਾ ਰਿਹਾ ਪ੍ਰਭੂ ਕਰਕੇ ਨਹੀਂ ਰਖਾ ਰਿਹਾ ਆਪਣੀ ਉਹਦੀ ਕੋਈ ਕਾਮਨਾ ਹੈ ਮਨੁੱਖ ਨੂੰ ਆਪਣੀ ਕਾਮਨਾ ਪਿਆਰੀ ਹੈ ਗੁਰੂ ਪਿਆਰਾ ਨਹੀਂ ਹੈ ਪਰਮਾਤਮਾ ਪਿਆਰਾ ਨਹੀਂ ਹੈ ਇਸ ਵਾਸਤੇ ਮੰਗਣ ਵਾਲੇ ਨੂੰ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਇਹਾਂ ਹੈ ਨਾਦਾਨ ਇਹਨੂੰ ਇਤਨਾ ਹੀ ਨਹੀਂ ਪਤਾ ਪਰਮਾਤਮਾ ਇਤਨਾ ਵੀ ਸਿਆਣਾ ਨਹੀਂ ਕਿ ਮੈਨੂੰ ਕੀ ਚਾਹੀਦਾ ਹੈ ਉਹ ਪਿਓ ਬੜਾ ਨਾਦਾਨ ਹੋਵੇਗਾ ਕਿ 5 ਸਾਲ ਦੇ ਬੱਚੇ ਨੂੰ ਕੀ ਚਾਹੀਦਾ ਤੇ 20 ਸਾਲ ਦੇ ਬੱਚੇ ਨੂੰ ਕੀ ਚਾਹੀਦਾ ਉਹ ਮਾਂ ਬੜੀ ਭੋਲੀ ਹੋਵੇਗੀ ਕੁਝ ਵੀ ਨਹੀਂ ਹੋਵੇਗੀ ਜਿਹਨੂੰ ਇਤਨਾ ਵੀ ਨਹੀਂ ਪਤਾ ਕਿ 1 ਸਾਲ ਦੇ ਬੱਚੇ ਨੂੰ ਕੀ ਚਾਹੀਦਾ ਤੇ 10 ਸਾਲ ਦੇ ਬੱਚੇ ਨੂੰ ਕੀ ਚਾਹੀਦਾ ਹੈ। ਪ੍ਰਭੂ ਨੂੰ ਸਭ ਕੁਝ ਪਤਾ ਹੈ। ਤੋ ਸਹਿਬ ਕਹਿੰਦੇ ਮੰਮਾ ਮੰਗਨ ਹਾਰ ਇਆਨਾ ਦੇਣ ਹਾਰ ਦੇ ਰਹੋ ਸੁਜਾਨਾ ਜੋ ਮੰਗੇ ਤੋ ਮੰਗੇ ਬੀਆ ਬੀਆ ਸ਼ਬਦ ਫਰੰਟੀਅਰ ਦੀ ਬੋਲੀ ਰਹਿ ਲੈਂਦੇ ਪੰਜਾਬ ਦੀ ਬੋਲੀ ਦਾ ਹੈ। ਬੀਆ ਹੋਰ ਮੰਗਦਾ ਹੈ। ਬੀਆ ਦੇ ਹੋਰ ਦੇ ਇਹਦਰ ਚੜਦੇ ਪੰਜਾਬ ਦੇ ਚ ਬਿਆ ਪਰੂਥੇ ਨੂੰ ਕਹਿੰਦੇ ਬਈ ਰੋਟੀ ਹੈ ਭਈ ਕੱਲ ਦੀ ਰੋਟੀ ਹੈ ਇਥੇ ਬਿਆ ਭੋਜਨ ਹੈ ਇਥੇ ਪਰੂਥਾ ਭੋਜਨ ਹੈ ਕੱਲ ਪਰਸੋਂ ਚਾਰ ਪੰਜ ਦਿਨ ਦਾ ਪਿਆ ਹੋਇਆ ਹੈ ਇਥੇ ਬਿਆ ਭੋਜਨ ਹੈ ਬਿਆ ਦੇ ਅਰਥ ਕਰਦੇ ਨੇ ਪਰੂਥਾ ਪਰ ਲੈਂਦੇ ਪੰਜਾਬ ਦੇ ਚ ਇਹਦੇ ਅਰਥ ਪਰੂਥਾ ਨਹੀਂ ਕਰਦੇ ਹੋਰ ਹੋਰ ਮੰਗ ਬਿਆ ਮੰਗਦਾ ਹੈ ਹੋਰ ਮੰਗਦਾ ਹੈ ਹੋਰ ਮੰਗਦਾ ਹੈ ਹੋਰ ਮੰਗਦਾ ਹੈ ਸਤਿਗੁਰੂ ਕਹਿੰਦੇ ਨੇ ਮੰਮਾ ਮੰਗਨ ਹਾਰ ਇਆ ਨਾ ਦੇਨ ਹਾਰ ਦੇ ਰਿਹਾ ਸੁਜਾਨਾ ਜੋ ਮੰਗੇ ਤੋ ਮੰਗੇ ਬੀਆ ਜਾਂ ਤੇ ਕੁਸਲ ਨ ਕਭੋ ਥਿਆ ਜਦ ਵੀ ਮੰਗਦਾ ਹੈ ਪ੍ਰਮਾਤਮਾ ਕੋਲ ਪ੍ਰਮਾਤਮਾ ਨੂੰ ਛੱਡ ਕੇ ਹੋਰ ਹੋਰ ਹੀ ਮੰਗਦਾ ਆਖੇ ਮੰਗੇ ਦੇ ਦੇ ਅੱਖ ਦੇ ਕੀ ਅੱਖ ਲੈ ਐ ਦੇ ਐ ਦੇ ਐ ਦੇ ਉਹ ਦੇਂਦਾ ਦਾਤ ਕਰੇ ਦਾਤਾਰ ਠੀਕ ਹੈ ਕਹੀ ਜਾ ਰਹੇ ਆਦੇ ਆਦੇ ਐ ਵੀ ਮੇਰੇ ਘਰ ਆਵੇ ਐ ਵੀ ਮੇਰੇ ਘਰ ਆਵੇ ਐ ਵੀ ਮੇਰੇ ਘਰ ਆਵੇ ਤੇ ਕਿਦਰੇ ਪਰਮਾਤਮਾ ਕਹਿ ਦੇਵੇ ਮੈਂ ਵੀ ਆ ਜਾ ਨਾ ਨਾ ਤੂੰ ਇੱਕ ਪਾਸੇ ਰਹਿ ਤੇਰੀ ਨਹੀਂ ਤੂੰ ਇੱਕ ਪਾਸੇ ਜੋ ਮੰਗੇ ਤੋ ਮੰਗੇ ਬਈਆ ਜਾਂਤੇ ਕੁਸਲ ਨਾ ਕਬ ਹੋ ਥਿਆ ਮੰਮਾ ਮੰਗਨ ਹਾਰ ਇਹ ਆਨਾ ਮਨੁਖ ਮੰਗਦਾ ਐਸ ਕਰਕੇ ਮੰਦਰ ਮਸਜਿਦ ਗੁਰਦੁਆਰੇ ਜਾਂਦਾ ਹੈ ਮਨੁਖ ਮਨ ਦਾ ਨਹੀਂ ਇਦਾਂ ਮੰਗਣਾ ਮੰਦਰ ਮਸਜਿਦ ਗੁਰਦੁਆਰਿਆਂ ਨੂੰ ਮਾਰਕੀਟ ਬਣਾ ਦਿੰਦਾ ਹੈ ਬਾਜ਼ਾਰ ਬਣਾ ਦਿੰਦਾ ਹੈ ਬਾਜ਼ਾਰ ਦੇ ਵਿੱਚ ਵੀ ਅਸੀਂ ਸੰਸਾਰ ਦੀ ਚੀਜ਼ ਮੰਗਦੇ ਹਾਂ ਗੁਰੂ ਕੋਲ ਵੀ ਸੰਸਾਰ ਹੀ ਮੰਗਦੇ ਨੇ ਬਾਜ਼ਾਰ ਤੇ ਬਾਜ਼ਾਰ ਹੈ ਮੰਦਰ ਮਸਜਿਦ ਗੁਰਦੁਆਰੇ ਵੀ ਬਾਜ਼ਾਰ ਹੋ ਜਾਂਦੇ ਨੇ ਬਾਜ਼ਾਰਾਂ ਦੇ ਵਿੱਚ ਵੀ ਪੱਗਾਂ ਲੈਂਦੀਆਂ ਨੇ ਮੈਂ ਦੇਖਿਆ ਮੰਦਰ ਗੁਰਦੁਆਰਿਆਂ 'ਚ ਵੀ ਪੱਗਾਂ ਲੈ ਜਾਂਦੇ ਨੇ ਖੂਬ ਝਗੜਦੇ ਨੇ ਖੂਬ ਲੜਦੇ ਨੇ ਮੁਕਦਮੇ ਬਾਜ਼ੀਆਂ ਤੱਕ ਆਉਂਦੀਆਂ ਨੇ ਅਥਰੇ ਜਵੈਨ ਜੈ ਰਾਤ ਦੇ ਝਗੜੇ ਹੰਕਾਰ ਦੇ ਝਗੜੇ ਮੰਦਰ ਮਸਜਿਦ ਗੁਰਦੁਆਰਿਆਂ ਚ ਵੀ ਹੰਕਾਰ ਦੇ ਝਗੜੇ ਇਕਬਾਲ ਨੇ ਤੇ ਬੜੀ ਚੋਟ ਕਰ ਦਿੱਤੀ ਹੈ ਇਕ ਨਵੇਂ ਮੰਦਰ ਬਣਦੇ ਮੰਦਰ ਨੂੰ ਦੇਖੇ ਇਕ ਨਵੇਂ ਮਸਜਿਦ ਨੂੰ ਦੇਖ ਮਾਡਲ ਟਾਊਨ ਲਾਹੌਰ ਦੇ ਚ ਕਿਦਾਰੇ ਰਹਿੰਦੇ ਸਨ ਮਹੱਲੇ ਚੋਂ ਲੰਗੇ ਨਵੀਂ ਮਸਜਿਦ ਤੇ ਹੱਸ ਪਏ ਨਵਾਂ ਮੰਦਰ ਤੇ ਹੱਸ ਪਏ ब्राह्मण ने पुजारी ने रोका इकबाल तू इतना सैना तेरी हंसी विच तंज है चोट है और तू मंदिर ते तंज करना है भगवान दा घर है प्रभु दा घर है इतनेज मौलवी भी, भी आ गया आख्या पुजारी साहब इने तंज सिर्फ मंदिर ते नहीं कीती मस्जिद ते भी कीती उनु देख के भी हस्या और एडी हंसी रिच तंज ਜਦ ਦੋਹਾਂ ਨੇ ਇਲਜ਼ਾਮ ਲਾਇਆ ਕਿ ਇਕਬਾਲ ਉਹਨਾਂ ਦੋਹਾਂ ਤੇ ਇਲਜ਼ਾਮ ਲੰਦਾ ਹੈ ਕਿ ਅਨਲ ਸੁਣਨਾ ਕਹਿੰਦਾ ਸੱਚ ਕਹਿ ਦੂੰ ਐ ਬਰਾਮਣ ਬਾਂਗੇਦਰਾ ਦੀ ਨਜ਼ਮ ਹੈ ਸੱਚ ਕਹਿ ਦੂੰ ਐ ਬਰਾਮਣ ਘਰ ਤੂੰ ਬੁਰਾ ਨਾ ਮਾਣੇ ਤੇਰੇ ਸਨਮ ਕੰਦੋਂ ਤੇ ਬੁੱਤ ਹੋ ਗਏ ਪੁਰਾਣੇ ਆਪਣੋਂ ਸੇ ਬੈਰ ਰੱਖਣਾ ਤੂੰ ਨੇ ਬੁੱਤੋਂ ਸੇ ਸਿੱਖਾ ਜੰਗੋ ਜਦਲ ਸਿਖਾਇਆ ਵਾਇਸ ਕੋ ਵੀ ਖੁਦਾ ਨੇ ਤੰਗ ਆ ਕੇ ਮੈਂ ਨੇ ਆਖਿਰ ਦੈਰੋ ਹਰਮ ਕਾ ਥੋੜਾ ਵਾਇਸ ਕਾ ਆਵਾਜ਼ ਛੋੜਾ ਛੋੜੇ ਤੇਰੇ ਫਸਾਨੇ ਮੌਲਵੀ ਦਾ ਆਵਾਜ਼ ਵੀ ਮੈਂ ਛੋੜ ਦਿੱਤਾ ਵਾਇਸ ਦੀ ਆਵਾਜ਼ ਵੀ ਮੈਂ ਛੋੜ ਇਹ ਵੀ ਜਹਾਦ ਜਹਾਦ ਜੰਗ ਜੰਗ ਲੜਾਈ ਲੜਾਈ ਤੋਂ ਬਿਨਾਂ ਦੋਜੀ ਗੱਲ ਹੀ ਨਹੀਂ ਕਰਦਾ ਤੈਨੂੰ ਵੀ ਛੱਡ ਦਿੱਤਾ ਮੈਂ ਮੰਦਰ ਵੀ ਛੱਡ ਲਿਆ ਮਲੇਛ ਮਲੇਛ ਛਮਲੇਸ਼ ਮਲੇਛ ਚਨੇ ਮਲੇਛ ਉਹ ਕਾਫਰ ਆਖੀ ਜਾ ਰਿਹਾ ਇੱਕ ਮਲੇਚ ਆਖੀ ਜਾ ਰਿਹਾ ਇਹ ਮੰਦਰ ਮਸਜਿਦ ਝਗੜਲੇ ਪੈਨੇ ਅਜ ਤੱਕ ਝਗੜੇ ਦਾ ਹੀ ਕੰਮ ਕੀਤਾ ਇਹਨਾਂ ਨੇ ਮੈਂ ਦੋਵੇਂ ਛੱਡ ਤੰਗ ਆ ਕੇ ਮੈਂ ਨੇ ਆਖਿਰ ਦੈਰੋ ਹਰਮ ਕੋ ਛੋੜਾ ਵਾਇਸ ਕਾ ਆਵਾਜ਼ ਛੋੜਾ ਛੋੜੇ ਤੇਰੇ ਫਸਾਨੇ ਜਦ ਸਿਰਫ ਮੰਗ ਕਰਕੇ ਮੈਂ ਮੰਦਰ ਮਸਜਿਦ ਗੁਰਦਾਰੇ ਜਾ ਰਿਹਾ ਹਾਂ ਔਰ ਬਹੁਤ ਆਤ ਲੋਕ ਇਸ ਤਰ੍ਹਾਂ ਆ ਰਹੇ ਨੇ ਤਾਂ ਮੰਦਰ ਮਾਰਕੀਟ ਬਣ ਜਾਂਦਾ ਹੈ ਗੁਰਦਵਾਰਾ ਬਾਜ਼ਾਰ ਬਣ ਜਾਂਦਾ ਹੈ ਮਸਜਿਦ ਬਾਜ਼ਾਰ ਬਣ ਜਾਂਦੀ ਹੈ ਤਾਂ ਬਾਜ਼ਾਰ ਦੇ ਵਿੱਚ ਬੇਈਮਾਨੀ ਚੱਲਦੀ ਹੈ ਤਾਂ ਮੰਦਰ ਮਸਜਿਦ ਗੁਰਦੁਆਰਿਆਂ ਚ ਵੀ ਬੇਈਮਾਨੀ ਚੱਲੇਗੀ ਬਾਜ਼ਾਰ ਦੇ ਝਗੜੇ ਫਸਾਦ ਚੱਲਦੇ ਨੇ ਤਾਂ ਮੰਦਰ ਮਸਜਿਦ ਗੁਰਦੁਆਰਿਆਂ ਚ ਵੀ ਚੱਲਣਗੇ ਬਾਜ਼ਾਰ ਵਿੱਚ ਕੰਪੀਟੀਸ਼ਨ ਹੁੰਦੀ ਹੈ ਤੇ ਇੱਥੇ ਵੀ ਹੋਵੇਗੀ ਆਹ ਕੋਈ ਬਹੁਤ ਵੱਡਾ ਦਾਨੀ ਹੈ ਮੈਂ ਬਹੁਤ ਵੱਡਾ ਦਾਣਾ ਇਹਨੂੰ ਕੀ ਸੇਵਾ ਦੀ ਜਾਜਦਾ ਪਤਾ ਮੈਂ ਬਹੁਤ ਅੱਛੇ ਢੰਗ ਨਾਲ ਸੇਵਾ ਕਰਦਾ ਇਹ ਕਿਹੜੀ ਗੱਲ ਦਾ ਗੈਨੇ ਆ ਆਪਾਂ ਗੈਨੇ ਆ ਇਹ ਕਿਹੜੀ ਗੱਲ ਦਾ ਦਾਨੀ ਆ ਆਪਾਂ ਦਾਨੇ ਆ ਇਹ ਕੀ ਸੇਵਾ ਕਰਦਾ ਆਪਾਂ ਇਹ ਕੰਪੀਟੀਸ਼ਨ ਬਾਜ਼ਾਰ ਦੇ ਵਿੱਚ ਵੀ ਹੁੰਦੀ ਇੱਥੇ ਵੀ ਹੋਵੇ ਪਰ ਹੁੰਦੀ ਜਦ ਬਾਜ਼ਾਰ ਵਾਲੇ ਮਨੋਂ ਬਿਰਤੇ ਆ ਜਾਏ ਤਾਂ ਧਾਰਮਿਕ ਮੰਦਰ ਬਾਜ਼ਾਰ ਬਣ ਜਾਂਦੇ ਨੇ ਕਬੀਰ ਕਹਿੰਦੇ ਸਾਧੂ ਕੋ ਮਿਲਣੇ ਜਾਈਏ ਸਾਥ ਨਾ ਲੀਜੇ ਕੋਏ ਕਬੀਰ ਕਹਿੰਦੇ ਨਾਲ ਕਿਸੇ ਨੂੰ ਨਾ ਲੈ ਕੇ ਜਾਈਂ ਜਾ ਰਹੇ ਹਾਂ ਗੁਰਦੁਆਰੇ ਸਤਸੰਗ ਦੇ ਵਿੱਚ ਮੰਦਰ ਦੇ ਵਿੱਚ ਨਾਲ ਲੈ ਕੇ ਨਾ ਜਾਏ ਹੱਦ ਹੋ ਗਈ ਕਿਸੇ ਮਿੱਤਰ ਨੂੰ ਪੁੱਤਰ ਨੂੰ ਪਰਵਾਰ ਲੈ ਕੇ ਨਾਲ ਜਾਈਏ ਤੇ ਕਹਿੰਦੇ ਨ ਬੜਾ ਪੁੰਨ ਹੁੰਦਾ ਕਬੀਰ ਕਹਿੰਦੇ ਕਿਸੇ ਮੰਗ ਨੂੰ ਨਾਲ ਲੈ ਕੇ ਨਾ ਜਾਏ ਗੁਰੂ ਨਾਲ ਨਹੀਂ ਜੁੜ ਸਕੇਗਾ ਆਪਣੀ ਮੰਗ ਨਾਲ ਹੀ ਜੁੜਿਆ ਰਹੇਗਾ ਤੋ ਪ੍ਰਭੂ ਨਾਲ ਨਹੀਂ ਜੁੜ ਸਕੇਗਾ ਆਪਣੀ ਕਾਮਨਾ ਨਾਲ ਹੀ ਜੁੜਿਆ ਰਹੇਗਾ ਇਹ ਉੱਥੇ ਲਾ ਕੇ ਆ ਇੱਥੇ ਛੋੜ ਕੇ ਆ ਕਿਹੜੀ ਜਗ੍ਹਾ ਜਿੱਥੇ ਤੂੰ ਜੋੜੇ ਰੱਖ ਕੇ ਆ ਉੱਥੇ ਹੀ ਮੰਨ ਰੱਖ ਜਦ ਤੂੰ ਆਵੇਂ ਗਏ ਤੇ ਫਿਰ ਤੈਨੂੰ ਪ੍ਰਭੂ ਮਿਲ ਜਾਏਗਾ ਪਰਮਾਤਮਾ ਮਿਲ ਜਾਏਗਾ ਔਰ ਪਰਮਾਤਮਾ ਦੇ ਮਿਲਦੇ ਆ ਸਭ ਕੁਝ ਮਿਲ ਜਾਏਗਾ ਸਭ ਕੁਝ ਮਿਲ ਜਾਏਗਾ ਸਭੇ ਇੱਛਾਂ ਪੂਰੀਆਂ ਜਾਂ ਪਾਇਆ ਅਗਮ ਅਪਾਰਾ ਉਸ ਦੇ ਮਿਲਦੇ ਆ ਸਭ ਕੁਝ ਮਿਲ ਜਾਏਗਾ ਸੂਰਜ ਮਿਲ ਗਿਆ ਤਾਂ ਕਿਰਨਾਂ ਸਾਰੀਆਂ ਹੀ ਮਿਲ ਗਈਆਂ ਸਾਗਰ ਮਿਲ ਗਿਆ ਤਾਂ ਲਹਿਰਾਂ ਸਾਰੀਆਂ ਹੀ ਮਿਲ ਗਈਆਂ ਦਰਖਤ ਮਿਲ ਗਿਆ ਫੁੱਲ ਪੱਤੇ ਫਲ ਸਾਰੇ ਮਿਲ ਗਏ ਕੀ ਇੱਕ ਇੱਕ ਪੱਤਾ ਮੰਗਣਾ ਤੇ ਇੱਕ ਇੱਕ ਫਲ ਮੰਗਣਾ ਇੱਕ ਸੂਫੀ ਤੇ ਕਹਿੰਦਾ ਸਭ ਕੁਝ ਖੁਦਾ ਸੇ ਮੰਗ ਲਿਆ ਖੁਦਾ ਕੋ ਮੰਗ ਕਰ ਉੱਠਤੇ ਨਹੀਂ ਹੈ ਹੱਥ ਮੇਰੇ ਇਸ ਦੁਆ ਕੇ ਬਾਅਦ ਹੁਣ ਹੋਰ ਮੈਂ ਕੀ ਮੰਗਾ ਫਿਰ ਸਾਹਿਬ ਪਤਾ ਕੀ ਕਹਿੰਦੇ ਨੇ ਗੁਰੂ ਅਰਜਨ ਦੇਵ ਜੀ ਜੋ ਮੰਗੇ ਤੋ ਮੰਗੇ ਵੀ ਆ ਜਾਂਤੇ ਕੁਸਲ ਨ ਕਬ ਹੋ ਥਈਆ ਮਾੰਗਣਾ ਮਾੰਗ ਸੋ ਇੱਕ ਹੈ ਮੰਗ ਨਾਂ ਨਿਤ ਜਾਂਤੇ ਪਰੇ ਪਰ ਮੰਗਣਾ ਹੀ ਚਲੋ ਮੰਗ ਉਸ ਇੱਕੇ ਨੂੰ ਮੰਗ ਜੇ ਨੂੰ ਮੰਗ ਕੇ ਸਭ ਕੁਝ ਮਿਲ ਜਾਂਦਾ ਜਿਸ ਨੂੰ ਮੰਗ ਕੇ ਮਨੁੱਖ ਤ੍ਰਿਪਤ ਹੋ ਜਾਂਦਾ ਰੱਬ ਨੂੰ ਉਹੀ ਮੰਗੇਗਾ ਕੌਣ ਜਿਹੜਾ ਰੱਬ ਨੂੰ ਮੰਨਦਾ ਹੈ ਗੁਰੂ ਨੂੰ ਉਹੀ ਮੰਗੇਗਾ ਕੌਣ ਜਿਹੜਾ ਗੁਰੂ ਨੂੰ ਮੰਨਦਾ ਹੈ ਮਨੁੱਖ ਮੰਗਦਾ ਹੈ ਮੰਨਦਾ ਨਹੀਂ ਮੰਗਣ ਵਾਲਾ ਇਆਣਾ ਹੈ ਮੰਮਾ ਮੰਗਨ ਹਾਰਿਆਣਾ ਤੇ ਮੰਨਣ ਵਾਲਾ ਮੰਨ ਨੇ ਕੀ ਗਤ ਕਹੀ ਨਾ ਜਾਏ ਇਤਨਾ ਸਿਆਣਾ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਮੈਂ ਉਹਦੀ ਮਹਿਮਾ ਨਹੀਂ ਬਿਆਨ ਕਰ ਸਕਦਾ ਮੰਨ ਨੇ ਕੀ ਗਤ ਕਹੀ ਨਾ ਜਾਏ ਦੇਖੋ ਕਹੇ ਪਛੇ ਪਛਤਾਵੇ ਕਾਗਦ ਕਲਮ ਨਾਲ ਲੇਖਣ ਹਾਰ ਮੰਨ ਨੇ ਕਾ ਬਿਆਕਰਣ ਵਿਚਾਰ ਉਸ ਜਿਸ ਨੇ ਮੰਨ ਲਿਆ ਉਹਦੀ ਬੈਠ ਕੇ ਕੋਈ ਵਿਚਾਰ ਕਰੇ ਕੋਈ ਲਿਖਣਾ ਚਾਹੇ ਬਿਆਨ ਕਰਨਾ ਚਾਹੇ ਨਹੀਂ ਕਰ ਸਕਦਾ ਪਰਮਾਤਮਾ ਨੂੰ ਮੰਨਣ ਵਾਲਾ ਪਰਮਾਤਮਾ ਵਰਗਾ